ਤੁਸੀਂ ਇਹ ਦੋ ਗੱਲਾਂ ਕਰਨੀਆਂ ਮੇਰਾ ਵੀਰ, ਨੰਬਰ ਕਿਸੇ ਨੂੰ ਦਿਓ ਨਾ, ਸਾਨੂੰ ਇਨਫੋਰਮੇਸ਼ਨ ਇੱਕ ਇਹ ਦੇਣੀ ਹੈ ਵੀ ਜਿੱਦੇ ਉਹਨੂੰ ਜੇਲ੍ਹ ਭੇਜਦੇ ਆ, ਵੀ ਜੇਲ੍ਹ ਕਿੱਦੇ ਭੇਜਦੇ ਤੇ ਕਿਹੜੀ ਜੇਲ੍ਹ 'ਚ ਭੇਜਦੇ ਆ।
ਅੱਛਾ ਜੀ।
ਹਾਂ, ਦੇਖੋ, ਜੇ ਤਾਂ ਕਾਨੂੰਨ ਤੇ ਯਕੀਨ ਹੈਗਾ, ਆਪਾਂ ਨੂੰ ਵੀ ਹੈਗਾ ਕਾਨੂੰਨ ਤੇ ਯਕੀਨ, ਠੀਕ ਹੈ। ਜੇ ਤੁਸੀਂ ਕਾਨੂੰਨ ਨਾਲ ਚੱਲਣਾ, ਕਾਨੂੰਨ ਨਾਲ। ਜੇ ਤੁਹਾਡੀ ਆਤਮਾ ਨੂੰ ਐਂ ਸ਼ਾਂਤੀ ਹੋਵੇ ਨਾ ਵੀ ਜਿਵੇਂ ਸਾਡੇ ਬੱਚੇ ਨੂੰ ਮਾਰਿਆ ਉਵੇਂ ਉਹ ਮਰੇ,
ਹਾਂਜੀ, ਹਾਂਜੀ।
ਫੇਰ ਆਪਾਂ ਨੂੰ ਸੁਨੇਹਾ ਲਾ
ਇਹੀ ਚਾਹੁੰਦੇ ਆ ਵੀ ਜਿੱਦਾਂ ਮੇਰਾ ਮੁੰਡਾ ਹੈ ਨਾ, ਜਿੱਦਾਂ ਉਹਨੇ ਜਿਹੜਾ ਕੰਮ ਕਰਕੇ ਮਾਰਿਆ ਆ, ਮੈਂ ਕਹਿੰਦਾ ਉਹ ਵੀ ਉਦਾਂ ਹੀ ਮਰੇ।
ਐਂ ਤਾਂ ਪਤਾ ਕੀ ਆ ਬਾਈ।
ਕੁੜੀ ਆ ਵੀ।
ਪੁੱਤ ਕਿਵੇਂ, ਠੀਕ ਆ? ਹੱਸੀ ਗਾ ਪੁੱਤ।
ਜਿੱਦਾਂ ਭਰਾ ਨੇ ਕੀਤੀ ਆ।
ਮੈਂ ਤਾਂ ਬਸ ਇਹੀ ਚਾਹੁੰਦੀ, ਪਹਿਲਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ, ਮੇਰੇ ਭਰਾ ਦਾ ਕੀ ਕਸੂਰ ਸੀ ਜਿਹੜਾ ਤੂੰ ਉਹਨੂੰ ਮਾਰਿਆ? ਤੇ ਜੋ ਮਰਜ਼ੀ ਕਰਨ, ਪਰ ਬਸ ਇਹੀ ਕਹਿੰਦੀ ਉਹਨੂੰ ਫਾਂਸੀ ਦੇਈ ਜਾਵੇ।
ਕੋਈ ਨਾ, ਕੋਈ ਨਾ ਪੁੱਤ, ਫਾਂਸੀਆਂ ਫੂਸੀਆਂ ਵਾਲਾ ਕੰਮ ਆਪਾਂ ਤਕੜੇ ਰਹੋ, ਕੋਈ ਨਾ ਆਪਾਂ ਕਰਾਂਗੇ। ਚਲੋ ਵਧੀਆ ਹੋਇਆ ਉਹਨੂੰ ਪੁਲਿਸ ਨੇ ਫੜ ਲਿਆ ਉਹ, ਤੇ ਪੁਲਿਸ ਤੇ ਯਕੀਨ ਰੱਖਿਓ ਤੁਸੀਂ ਵੀ।